ਉਹਨੇ ਦੇਖ ਲਏ ਨੇ ਨਾ ਕਿੰਨੇ ਉਹਨਾਂ ਦੇ ਕਿੰਨੇ ਮੈਂ ਭਿਉਂਕ ਗਿਆ ਸੀ, ਦੇਖ ਲਿਆ ਉਹਨਾਂ ਨੇ।
25/6/2021 ਨੂੰ ਲਗਭਗ 11:45 ਵਜੇ ਰਾਤ ਨੂੰ ਇੱਕ ਗੱਡੀ ਸੀਗੀ ਜੀ ਟੋਇਟਾ ਇਟੀਓਸ, ਜਿਹਦੇ ਵਿੱਚ ਵਿਜੇ ਸ਼ਰਮਾ ਸਵਾਰ ਹੋ ਕੇ ਜਾ ਰਿਹਾ ਸੀ। ਸ਼ਟਰ ਲਾਈਟਾਂ ਦੇ ਕੋਲ ਉਹਨੂੰ ਤਿੰਨ ਬੰਦਿਆਂ ਨੇ ਹਥਿਆਰ ਵੈਪਨ ਦਿਖਾ ਕੇ ਗੱਡੀ ਖੋਹੀ ਸੀ। ਉਹ ਗੱਡੀ ਫਿਰ ਲੈ ਕੇ ਖਰੜ ਤੋਂ ਮੋਰਿੰਡਾ ਰੋਡ ਤੇ ਚਲੇ ਗਏ ਸੀਗੇ। ਉੱਥੇ ਜਾ ਕੇ ਇਹਨੂੰ ਸੁੱਟਤਾ ਸੀ, ਉਹਨਾਂ ਨੂੰ ਉਤਾਰਤਾ ਸੀ ਗੱਡੀ। ਤੇ ਇਸ ਸਨੈਚਿੰਗ ਨੂੰ ਫਿਰ ਸਾਡੀ ਟੀਮ ਨੇ ਫੋਲੋ ਕੀਤਾ ਤੇ ਟ੍ਰੇਸ ਕਰਨ ਤੋਂ ਬਾਅਦ ਬੰਦੇ ਆਇਡੈਂਟੀਫਾਈ ਕੀਤੇ, ਗੱਡੀ ਆਇਡੈਂਟੀਫਾਈ ਕੀਤੀ ਤੇ ਫਿਰ ਅਸੀਂ ਉਹਦੇ ਵਿੱਚ ਸਾਨੂੰ ਤਿੰਨ ਬੰਦੇ ਅਰੈਸਟ ਕਰਨ 'ਚ ਸਫਲਤਾ ਪ੍ਰਾਪਤ ਹੋਈ ਹੈ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਚੁੱਕੇ ਹਾਂ। ਜਿਨ੍ਹਾਂ ਦੇ ਨਾਮ ਨੇ ਜਸਪ੍ਰੀਤ, ਜਸਵਿੰਦਰ ਤੇ ਗੁਰਪ੍ਰੀਤ ਸਿੰਘ। ਇਸ ਮੁਕੱਦਮਾ 379 ਬੀ, 506, 34 IPC ਤੇ 25, 54, 59 ਦੇ ਤਹਿਤ, ਸੈਕਸ਼ਨਾਂ ਤਹਿਤ ਦਰਜ ਕੀਤਾ ਗਿਆ ਸੀਗਾ ਤੇ ਕਾਫੀ ਇਹ ਨੋਟੋਰੀਅਸ ਬੰਦੇ ਨੇ ਬੇਸਿਕਲੀ, ਇਹ ਜਿਹੇ ਕੰਮਾਂ 'ਚ ਇਹਨਾਂ ਦੀ ਸ਼ਮੂਲੀਅਤ ਕਾਫੀ ਰਹੀ ਹੈ। ਤੇ ਬਾਕੀ ਅਸੀਂ ਹੋਰ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਕਿ ਹੋਰ ਗੱਡੀਆਂ ਬਰਾਮਦ ਕਰ ਚੁੱਕੇ ਹਾਂ ਅਸੀਂ ਤੇ ਵੈਪਨ ਵੀ ਰਿਕਵਰ ਹੋ ਗਿਆ।
ਕਿੰਨੇ ਵੈਪਨ ਰਿਕਵਰ ਹੋਏ ਸਰ?
ਇਹਦੇ ਇੱਕ ਵੈਪਨ ਹੀ ਹੋਇਆ ਜੀ।
ਇੱਕ ਗੱਡੀ ਦੇ ਵੈਪਨ
ਇੱਕ ਗੱਡੀ ਤੇ ਇੱਕ ਵੈਪਨ ਰਿਕਵਰ ਕਰ ਲਿਆ।
ਗੱਡੀ ਉਹ ਈਟੀਓਸ ਸੀ?
ਇਟੀਓਸ।
ਸਰ, ਇਹ ਤਿੰਨੋਂ ਅਰੈਸਟ ਹੋ ਗਏ?
ਹਾਂਜੀ, ਤਿੰਨੋਂ ਅਰੈਸਟ ਹੋ ਗਏ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੋਣਾ?
ਹਾਂਜੀ। ਕ੍ਰਿਮੀਨਲ ਬੈਕਗ੍ਰਾਉਂਡ ਹੈਗਾ, ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਬਾਕੀ ਇਹਨਾਂ ਦੇ ਕੇਸ ਵਗੈਰਾ ਕਿਹੜੇ ਕਿਤੇ ਕਿਤੇ ਬਾਕੀ ਜ਼ਿਲ੍ਹਿਆਂ 'ਚ ਜਿਹੜੇ ਦੋ ਰੋਪੜ ਦੇ ਬੰਦੇ ਆ, ਉਹਨਾਂ ਦਾ ਅਸੀਂ ਡਿਟੇਲਸ ਲੈ ਰਹੇ ਹਾਂ।
ਸਰ, ਇਹਨੇ ਕਰਨਾ ਕੀ ਸੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਕਿਸੇ ਦਾ ਕੀ ਕਾਰਨ ਕੀ ਸੀ?
ਬੇਸਿਕਲੀ ਇਹ ਇੱਕ ਮਲਟੀ ਮੋਡਿਊਲ ਸਨੈਚਿੰਗ ਨੈਟਵਰਕ ਹੈਗਾ ਜੀ ਇਹ। ਇਹਨਾਂ ਦਾ ਕੁਛ ਇੱਕ ਇਹ ਜਿਹੜੇ ਗੈਂਗਸਟਰ ਵਗੈਰਾ ਜਾਂ ਹੋਰ ਗਲਤ ਗਤੀਵਿਧੀਆਂ ਕਰਨ ਵਾਲੇ ਬੰਦੇ ਆ, ਉਹਨਾਂ ਦੇ ਅੱਗੇ ਇਹ ਗੁਰਗੇ ਸਮਝ ਲਓ ਤੁਸੀਂ, ਜਿਹੜੇ ਇਹ ਗੱਡੀ ਸਨੈਚ ਕਰਕੇ ਦੇ ਦਿੰਦੇ ਅੱਗੇ।
ਸਰ, ਕਿਸੇ ਗੈਂਗ ਵਾਰ ਦੇ ਨਾਲ ਇਹਨਾਂ ਦਾ ਸੰਬੰਧ ਹੈਗਾ ਹੈ ਜਿੱਦਾਂ?
ਨਹੀਂ, ਅਜੇ ਫਿਲਹਾਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਜਿਹਾ ਤਾਂ ਕੋਈ ਐਂਗਲ ਅਜੇ ਸਾਹਮਣੇ ਨਹੀਂ ਆਇਆ।
ਸਰ, ਕਿਹੜੇ ਗੈਂਗ ਨੂੰ ਇਹ ਪ੍ਰੋਵਾਈਡ ਕਰਦੇ ਸੀ?
ਇਹ ਸਿਰਫ ਪੈਸੇ ਲਈ ਕੰਮ ਕਰਦੇ ਆ। ਹਾਂਜੀ, ਇਹ ਤਾਂ
ਇਹ ਸਰ, ਕਿੰਨੇ ਦਿਨ ਦਾ ਰਿਮਾਂਡ ਇਹਨਾਂ ਦਾ?
ਇਹਨਾਂ ਦਾ ਰਿਮਾਂਡ ਅੱਜ ਖਤਮ ਹੋ ਰਿਹਾ, ਅੱਜ ਪੇਸ਼ ਕਰਨਾ ਸੀ।